ਤੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਸਰਗਰਮੀਆਂ ਤੇਜ਼ ਨੇ, ਪਰ ਪੰਜਾਬ ਵਿੱਚ ਡਾਕਟਰ ਨਵਜੋਤ ਕੌਰ ਸਿੱਧੂ ਨੇ ਮੀਡੀਆ ਦੇ ਵਿੱਚ ਆਪਣੀ ਅਜੇ ਵੀ ਜਗ੍ਹਾ ਬਣਾਈ ਹੋਈ ਹੈ। ਕਾਂਗਰਸ ਵੱਲੋਂ ਇੱਕ ਦੂਸਰੇ ਨੂੰ, ਚਾਹੇ ਸਿੱਧੂ ਨੂੰ ਚਾਹੇ ਰੰਧਾਵਾ, ਇੱਕ ਦੂਸਰੇ ਨੂੰ ਲੀਗਲ ਨੋਟਿਸ ਭੇਜ ਰਹੇ ਨੇ। ਅੱਜ ਇਸ ਤੇ ਗੱਲ ਕਰਨ ਦੀ ਬਜਾਏ ਗੱਲ ਕਰਾਂਗੇ ਜ਼ਿਲ੍ਹਾ ਪ੍ਰੀਸ਼ਦ ਅਤੇ ਸੰਮਤੀ ਚੋਣਾਂ ਨੂੰ ਲੈ ਕੇ ਹਲਕਾ ਨਕੋਦਰ ਦੀ। ਹਲਕਾ ਨਕੋਦਰ ਵਿੱਚ ਜਿੱਥੇ ਲੰਘੇ ਕੱਲ੍ਹ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕ ਇੰਦਰਜੀਤ ਕੌਰ ਮਾਨ ਹਲਕੇ ਵਿੱਚ ਲਗਾਤਾਰ ਮੀਟਿੰਗਾਂ ਕਰ ਰਹੇ ਨੇ, ਉੱਥੇ ਡਾਕਟਰ ਨਵਜੋਤ ਸਿੰਘ ਦਹੀਆ, ਉਹਨਾਂ ਦੇ ਨਾਲ ਅੱਜ ਲੋਕ ਸਭਾ ਮੈਂਬਰ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਨੇ ਪਿੰਡ ਤਲਵਣ ਦੇ ਵਿੱਚ ਇੱਕ ਮੀਟਿੰਗ ਨੂੰ ਸੰਬੋਧਨ ਕੀਤਾ। ਆਓ ਇਹਨਾਂ ਨੂੰ ਲੈ ਕੇ ਚਰਚਾ ਕਰਾਂਗੇ। ਤੁਸੀਂ ਵੇਖ ਰਹੇ ਹੋ ਮੁੱਦੇ ਦੀ ਗੱਲ ਪ੍ਰੋਗਰਾਮ BilgaNews Online ਉੱਤੇ, ਤੇ ਆਓ ਕਰਦੇ ਹਾਂ ਅੱਜ ਦੀਆਂ ਇਸ ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਚੋਣਾਂ ਨੂੰ ਲੈ ਕੇ ਚਰਚਾ। ਜਿਵੇਂ ਪੰਜਾਬ ਦੇ ਪੇਂਡੂ ਖੇਤਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਹੋ ਰਿਹਾ ਹੈ, ਚੌਦਾਂ ਦਸੰਬਰ ਨੂੰ ਵੋਟਾਂ ਪੈਣੀਆਂ। ਇਹਨਾਂ ਵੋਟਾਂ ਦਾ ਰਿਜ਼ਲਟ, ਨਤੀਜੇ ਸਤਾਰਾਂ ਦਸੰਬਰ ਨੂੰ ਐਲਾਨੇ ਜਾਣੇ ਨੇ। ਹੁਣ ਇਹਨਾਂ ਚੋਣਾਂ ਨੂੰ ਲੈ ਕੇ ਜਿੱਥੇ ਵੱਖ-ਵੱਖ ਪਾਰਟੀਆਂ ਦੇ ਆਗੂ ਸਰਗਰਮ ਹੈ, ਓਨੇ ਅਜੇ ਲੋਕ ਸਰਗਰਮ ਨਜ਼ਰ ਨਹੀਂ ਆ ਰਹੇ। ਬੇਸ਼ੱਕ ਚੌਦਾਂ ਤਰੀਕ ਨੂੰ ਇਹਨਾਂ ਵੋਟਾਂ ਵਾਲੇ ਦਿਨ ਲੋਕਾਂ ਵਿੱਚ ਉਤਸ਼ਾਹ ਜਿਹੜਾ ਆ ਉਹ ਨਜ਼ਰ ਆ ਸਕਦਾ। ਉਸ ਤੋਂ ਪਹਿਲਾਂ ਜੇ ਦੇਖਿਆ ਜਾਵੇ, ਹਲਕਾ ਨਕੋਦਰ ਦੀ ਗੱਲ ਕਰ ਲਈਏ, ਪੰਜਾਬ ਭਰ ਦੀ ਗੱਲ ਕਰ ਲਈਏ, ਸੱਤਾ ਧਿਰ ਦੇ ਨਾਲ ਮੁਕਾਬਲਾ ਇੱਥੇ ਕਾਂਗਰਸ ਅਤੇ ਬਹੁਜਨ ਸਮਾਜ ਪਾਰਟੀ ਨੇ ਆਪਣਾ ਗੱਠਜੋੜ ਬਣਾਇਆ। ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਬੀਜੇਪੀ ਦਾ ਦੋ ਤਿੰਨ ਸੀਟਾਂ ਤੇ ਸਮਝੌਤਾ ਹੈ। ਇਸੇ ਤਰ੍ਹਾਂ ਪੁਨਰ ਸਰਜੀਤ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਉਮੀਦਵਾਰ ਆਜ਼ਾਦ ਤੌਰ ਤੇ ਖੜ੍ਹੇ ਕੀਤੇ ਨੇ। ਆਓ ਇਹ ਜਿਵੇਂ ਤੁਹਾਡੇ ਕੋਲ ਇਹਨਾਂ ਪਾਰਟੀਆਂ ਦਾ ਜ਼ਿਕਰ ਕੀਤਾ, ਇਹਨਾਂ ਚੋਣਾਂ ਵਿੱਚ ਵੱਡੇ ਲੀਡਰ ਮੀਟਿੰਗਾਂ ਨੂੰ ਸੰਬੋਧਨ ਕਰਦੇ ਆ, ਜਦੋਂ ਕਿ ਉਹਨਾਂ ਨੇ ਆਪਣੇ ਜਿੱਥੇ ਯੂਨਿਟ ਪ੍ਰਧਾਨ, ਬਲਾਕ ਪ੍ਰਧਾਨ, ਪਿੰਡਾਂ ਦੇ ਆਗੂ ਇਹਨਾਂ ਵੋਟਾਂ ਦੇ ਵਿੱਚ ਸਰਗਰਮ ਕੀਤੇ ਹੋਏ ਆ, ਉੱਥੇ ਸੱਤਾ ਧਿਰ ਨੇ ਆਪਣੀ ਪਾਰਟੀ ਦੇ ਯੂਨਿਟ ਆਗੂ, ਬਲਾਕ ਪ੍ਰਧਾਨ, ਵੀਹ ਕੁ ਕੋਈ ਅਠਾਰਾਂ ਵੀਹ ਦੇ ਕਰੀਬ ਕੋਆਰਡੀਨੇਟਰ ਬਣਾਏ ਨੇ ਹਲਕਾ ਪੱਧਰ ਤੇ। ਉੱਥੇ ਹੀ ਤਿੰਨ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਇਹਨਾਂ ਚੋਣਾਂ ਦੇ ਵਿੱਚ ਝੋਕੇ ਹੋਏ ਆ। ਕਿਵੇਂ ਲਗਾਤਾਰ ਇਹ ਪਾਰਟੀਆਂ ਜਿੱਥੇ ਨੁੱਕੜ ਮੀਟਿੰਗਾਂ ਕਰ ਰਹੀਆਂ, ਉੱਥੇ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਵੀ ਪ੍ਰਚਾਰ ਨੂੰ ਦੇਖਿਆ ਜਾ ਸਕਦਾ ਹੈ। ਜੇ ਦੇਖਿਆ ਜਾਵੇ ਮੀਟਿੰਗਾਂ ਦੇ ਟਾਈਮ ਨੂੰ ਲੈ ਕੇ, ਬੀਬੀ ਇੰਦਰਜੀਤ ਕੌਰ ਮਾਨ ਨੇ ਆਪਣੇ ਫੇਸਬੁੱਕ ਪੇਜ ਤੇ ਨੌ ਦਸੰਬਰ ਅਤੇ ਅੱਜ ਦਸ ਦਸੰਬਰ ਦੇ ਪ੍ਰੋਗਰਾਮਾਂ ਨੂੰ ਲੈ ਕੇ ਉਹਨਾਂ ਨੇ ਇੱਕ ਆਪਣਾ ਪ੍ਰੋਗਰਾਮ ਪਾਇਆ। ਅਗਰ ਉਹਨਾਂ ਦੇ ਮੁਕਾਬਲੇ ਕਾਂਗਰਸ ਦੀ ਗੱਲ ਕੀਤੀ ਜਾਵੇ ਜਾਂ ਹੋਰਾਂ ਪਾਰਟੀਆਂ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਜਿਹੜੇ ਟਾਈਮ ਟੇਬਲ ਆ ਉਹ ਅਜੇ ਨਜ਼ਰ ਨਹੀਂ ਆ ਰਹੇ। ਹਾਂ, ਇਹ ਜ਼ਰੂਰ ਹੈ ਕਿ ਸਰਗਰਮੀ ਉਹਨਾਂ ਦੀ ਵੀ ਬਰਾਬਰ ਹੈ। ਜਦੋਂ ਸਰਗਰਮੀ ਬਰਾਬਰ ਹੈ, ਫਿਰ ਲੋਕ ਵੋਟਾਂ ਕਿਹਨੂੰ ਪਾਉਣ, ਅਜੇ ਇਹਦਾ ਵੀ ਹਿਸਾਬ ਲਗਾਉਣਾ ਔਖਾ ਹੈ, ਕਿਉਂਕਿ ਸਾਰੀਆਂ ਪਾਰਟੀਆਂ ਲੋਕਾਂ ਵਿੱਚ ਜਾ ਕੇ ਆਪਣੀ ਆਪਣੀ ਗੱਲ ਰੱਖ ਰਹੀਆਂ, ਆਪਣਾ ਪ੍ਰਚਾਰ ਜਿਹੜਾ ਆ ਉਹ ਕਰ ਰਹੀਆਂ। ਉੱਥੇ ਸੱਤਾ ਧਿਰ ਜਿਹੜੀ ਆ ਉਹ ਰੋਜ਼ਾਨਾ ਹੀ ਕਿਤੇ ਨਾ ਕਿਤੇ ਪੰਚਾਇਤ ਨੂੰ ਆਪਣੇ ਵਿੱਚ ਸ਼ਾਮਲ ਕਰਦੀ ਹੈ। ਜਿਵੇਂ ਕੱਲ੍ਹ ਨਾਗਰਾ ਪਿੰਡ ਬਿਲਗੇ ਦੇ ਨਜ਼ਦੀਕ, ਮਿਠੜਾ ਪਿੰਡ ਜਿੱਥੇ ਅੱਜ ਸ਼ਮੂਲੀਅਤ ਦੀ ਖਬਰ ਜਿਹੜੀ ਸਾਹਮਣੇ ਆਈ ਆ। ਇਸ ਤਰ੍ਹਾਂ ਪਹਿਲਾਂ ਵੀ ਵੱਖ-ਵੱਖ ਪਿੰਡਾਂ ਵਿੱਚ ਸੱਤਾ ਧਿਰ ਨਾਲ ਜਿਹੜੀਆਂ ਪੰਚਾਇਤਾਂ ਆ ਉਹ ਪਿੰਡਾਂ ਦੀਆਂ ਗ੍ਰਾਂਟਾਂ ਨੂੰ ਲੈ ਕੇ ਕਹਿ ਸਕਦੇ ਆ, ਪਿੰਡਾਂ ਦੀ ਡਿਵੈਲਪਮੈਂਟ ਨੂੰ ਕਹਿ ਸਕਦੇ ਆ, ਲੈ ਕੇ ਸ਼ਾਮਲ ਹੁੰਦੇ ਨੇ। ਇਸ ਚੋਣ ਵਿੱਚ ਕੀ ਇਹ ਜਿਹੜੀ ਇੰਨੀ ਵੱਡੀ ਪੱਧਰ ਤੇ ਸ਼ਮੂਲੀਅਤ ਹੋਈ ਆ ਉਹ ਰਾਜ ਕਰਦੀ ਧਿਰ ਨੂੰ ਵੋਟਾਂ 'ਚ ਤਬਦੀਲ ਹੋਊਗੀ, ਇਹ ਵੀ ਸਾਹਮਣੇ ਸਤਾਰਾਂ ਦਸੰਬਰ ਨੂੰ ਚੋਣਾਂ ਦੇ ਨਤੀਜੇ ਨੇ ਐਲਾਨ ਦੇਣਾ। ਇਹ ਵੋਟਾਂ ਇਸ ਵਾਰ ਜਿਹੜੀਆਂ ਆ ਇਹ ਬੈਲਟ ਪੇਪਰ ਬੈਲਟ ਪੇਪਰ ਤੇ ਹੋਣੀਆਂ, ਕਿਉਂਕਿ ਉਮੀਦਵਾਰਾਂ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਇਹ ਬੈਲਟ ਪੇਪਰ ਤੇ ਮੋਹਰਾਂ ਲੱਗਣੀਆਂ। ਇਹਨਾਂ ਚੋਣਾਂ ਦਾ ਜੇ ਤੁਸੀਂ ਸਵਾਲ ਕਰੋ ਕਿ ਕੀ ਫਾਇਦਾ, ਇਹ ਚੁਣੇ ਹੋਏ ਸੰਮਤੀ ਮੈਂਬਰ ਪੰਚਾਇਤਾਂ ਦੇ ਸਹਿਯੋਗ ਲਈ ਬੀਡੀਓ ਵਿਭਾਗ, ਬਲਾਕ ਜਿਹੜਾ ਪੰਚਾਇਤ ਅਫਸਰ ਆ, ਉਹਨਾਂ ਦੇ ਵਿਚਕਾਰ ਕੜੀ ਦਾ ਕੰਮ ਕਰਨਾ ਨਹੀਂ। ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰਾਂ ਦੀ ਜਿਹੜੀ ਪਾਵਰ ਉਹ ਵੱਧ ਹੁੰਦੀ ਹੈ। ਲੋਕ ਪੁੱਛਦੇ ਆ ਵੀ ਇਹਨਾਂ ਚੋਣਾਂ ਦਾ ਲੋਕਾਂ ਨੂੰ ਕੀ ਫਾਇਦਾ ਹੋਣਾ।
ਲੋਕਤੰਤਰ ਦੇ ਅੰਦਰ ਸਰਪੰਚੀ ਨੂੰ ਲੈ ਕੇ, ਪੰਚੀ ਨੂੰ ਲੈ ਕੇ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਐਮ ਐਲ ਏ, ਇਹਨਾਂ ਚੋਣਾਂ ਵਿੱਚ ਜਿਹੜੇ ਆਗੂ ਇਲੈਕਸ਼ਨਾਂ ਲੜਦੇ ਆ, ਉਹ step by step step by step ਇੱਕ ਦਿਨ ਐਮ ਐਲ ਏ ਤੱਕ ਪਹੁੰਚਣ ਦੀ ਉਹਨਾਂ ਦੇ ਵਿੱਚ ਕਾਬਲੀਅਤ ਬਣਦੀ ਆ। ਇਹ ਗੱਲ ਵੱਖਰੀ ਹੈ ਕਿ ਵੱਡੀਆਂ ਪਾਰਟੀਆਂ ਨੇ ਅਜਿਹੇ ਆਗੂਆਂ ਨੂੰ ਉਮੀਦਵਾਰ ਬਣਾਉਣਾ ਹੁੰਦਾ ਜਾਂ ਨਹੀਂ। ਜਿਵੇਂ ਸਾਡੇ ਇਲਾਕੇ ਦੇ ਵਿੱਚ ਕਾਂਗਰਸ ਦੇ ਅਮਨਦੀਪ ਸਿੰਘ ਫਰਵਾਲਾ ਜਿਹੜੇ ਆ, ਉਹ ਦੋ ਵਾਰ ਜ਼ਿਲ੍ਹਾ ਪ੍ਰੀਸ਼ਦ ਰਹੇ ਨੇ। ਕਾਂਗਰਸ ਨੇ ਉਹਨਾਂ ਨੂੰ ਹਲਕਾ ਵਿਧਾਇਕ ਦੇ ਉਮੀਦਵਾਰ ਬਣਾਉਣਾ ਜਾਂ ਨਹੀਂ ਬਣਾਉਣਾ, ਇਹ ਗੱਲ ਵੱਖਰੀ ਹੈ। ਅਗਰ ਅੱਜ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਹਲਕੇ ਦੀ ਨੁਮਾਇੰਦਗੀ ਕਰਦੇ ਨੇ ਤੇ ਉਹ ਸਰਪੰਚ ਵੀ ਰਹਿ ਚੁੱਕੇ ਨੇ ਪਿੰਡ ਦੇ, ਬਲਾਕ ਸੰਮਤੀ ਮੈਂਬਰ ਵੀ ਰਹਿ ਚੁੱਕੇ ਨੇ, ਹੋਰ ਵੀ ਕਈ ਆਗੂ ਜਿਹੜੇ ਆ ਉਹ ਸੰਮਤੀ ਮੈਂਬਰ, ਚੇਅਰਮੈਨ ਸੰਮਤੀਆਂ ਦੇ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਹਿ ਚੁੱਕੇ ਆ। ਇਹ ਲੋਕਤੰਤਰ ਦੀ ਇੱਕ ਕਹਿ ਸਕਦੇ ਹਾਂ ਕਦਮ ਦਰ ਕਦਮ ਲੋਕਾਂ ਨੂੰ ਇਸ ਯੋਗ ਬਣਾਉਣ ਲਈ ਇਹ ਕਹਿ ਸਕਦੇ ਹਾਂ ਸਟੈਪ ਹੈ। ਸੋ ਅਸੀਂ ਤੁਹਾਨੂੰ ਲਗਾਤਾਰ ਹਲਕੇ ਦੇ ਅੰਦਰ, ਇਲਾਕੇ ਦੇ ਅੰਦਰ ਚਾਹੇ ਚੋਣਾਂ ਦੀਆਂ ਖਬਰਾਂ ਨੇ ਜਾਂ ਹੋਰ ਵੀ ਕੋਈ ਸਰਗਰਮੀ ਹੈ, ਉਹਨੂੰ ਲੈ ਕੇ ਅਸੀਂ ਤੁਹਾਨੂੰ ਜਾਣਕਾਰੀ ਜਿਹੜੀ ਆਪਣੀਆਂ ਖਬਰਾਂ ਰਾਹੀਂ ਦਿੰਦੇ ਰਹਿੰਦੇ ਹਾਂ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਅੱਜ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਇਹ ਤੁਹਾਡੇ ਲਈ ਮੁੱਦਾ ਲੈ ਕੇ ਆਏ ਹਾਂ ਕਿ ਠੰਡ ਦੇ ਬਾਵਜੂਦ ਵੀ ਅੱਜ ਇਹ ਵੋਟਾਂ ਲੈਣ ਵਾਲਿਆਂ ਨੇ ਮਾਹੌਲ ਨੂੰ ਇੰਨਾ ਗਰਮ ਨਹੀਂ ਕੀਤਾ ਜਿੰਨਾ ਹੋਣਾ ਚਾਹੀਦਾ ਸੀ, ਜਦੋਂ ਕਿ ਅੱਜ ਦਸ ਦਸੰਬਰ ਹੋ ਗਈ ਹੈ, ਗਿਆਰਾਂ, ਬਾਰਾਂ ਤੇ ਤੇਰਾਂ ਮਹਿਜ ਦੋ ਇਹ ਕਹਿ ਸਕਦੇ ਹਾਂ ਤਿੰਨ ਦਿਨ ਜਿਹੜੇ ਆ ਉਹ ਵੋਟਾਂ ਦੇ ਵਿਚਕਾਰ ਰਹਿ ਗਿਆ। ਕਿਹੜੀ ਪਾਰਟੀ ਇਹਨਾਂ ਚੋਣਾਂ ਵਿੱਚ ਅੱਗੇ ਜਾ ਰਹੀ ਆ, ਉਹਦੇ ਬਾਰੇ ਵੀ ਤੁਹਾਨੂੰ ਅਸੀਂ ਅਗਲੇ ਦਿਨਾਂ ਵਿੱਚ ਜ਼ਿਕਰ ਕਰਾਂਗੇ ਕਿ ਕਿਹੜੀ ਪਾਰਟੀ ਨੇ ਹੁਣ ਤੱਕ ਕਿੰਨੀ ਕੁ ਸਰਗਰਮੀ ਫੜੀ ਹੈ। ਇਹ ਦੋ ਪਾਰਟੀਆਂ ਰਲ ਕੇ ਜਿਹੜੀਆਂ ਸਮਝੌਤਾ ਕਰਕੇ ਚੋਣ ਲੜ ਰਹੀਆਂ, ਉਹਨਾਂ ਵੱਲੋਂ ਸੱਤਾ ਧਿਰ ਨੂੰ ਹਰਾਉਣ ਲਈ ਇਹ ਕੋਸ਼ਿਸ਼ ਕੀਤੀ ਗਈ ਹੈ। ਕਿੰਨਾ ਕੁ ਇਸ ਮੁਕਾਬਲੇ ਦੌਰਾਨ ਫਰਕ ਰਹਿੰਦਾ, ਉਹ ਚੋਣ ਨਤੀਜੇ ਦੱਸਣਗੇ। ਇਹਨਾਂ ਵੋਟਾਂ ਨੇ ਹਲਕੇ ਦੇ ਅੰਦਰ ਵੀਹ ਸੌ ਸਤਾਈ ਨੂੰ ਲੈ ਕੇ ਕਿਹੜੀ ਪਾਰਟੀ ਕਿੰਨੇ ਕੁ ਪਾਣੀ 'ਚ ਆ, ਉਹ ਵੀ ਨਿੱਤਰਨਾ ਹੈ। ਅਗਰ ਸਾਰੀਆਂ ਪਾਰਟੀਆਂ ਇਕੱਲੀਆਂ ਇਕੱਲੀਆਂ ਚੋਣ ਲੜਦੀਆਂ, ਜਿਵੇਂ ਕਾਂਗਰਸ ਇਕੱਲੀ ਚੋਣ ਲੜਦੀ, ਤੇ ਇਹ ਵੀ ਪਤਾ ਲੱਗ ਜਾਣਾ ਸੀ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਕਿੰਨਾ ਕੁ ਫਰਕ ਹੈ। ਪਰ ਹੁਣ ਹਲਕੇ ਦੇ ਅੰਦਰ ਦੋ ਪਾਰਟੀਆਂ ਇਕੱਠੀਆਂ ਚੋਣ ਲੜਦੀਆਂ ਕਰਕੇ ਇਹ ਪਤਾ ਲੱਗਣਾ ਮੁਸ਼ਕਲ ਹੈ। ਸਿਰਫ ਨਕੋਦਰ, ਨੂਰਮਹਿਲ ਅਤੇ ਬਿਲਗਾ, ਇਹ ਤਿੰਨ ਸ਼ਹਿਰ ਜਿਹੜੇ ਆ, ਇਹਨਾਂ ਤੋਂ ਇਲਾਵਾ ਬਾਕੀ ਪੇਂਡੂ ਖੇਤਰ ਦੇ ਵਿੱਚ ਇਹ ਚੋਣਾਂ, ਇਹ ਵੋਟਾਂ ਪੈਣੀਆਂ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਤੁਹਾਨੂੰ ਦੋਸਤੋ ਅੱਜ ਇਹ ਜਾਣਕਾਰੀ ਦਿੱਤੀ ਹੈ। ਵੀਡੀਓ ਕਿਵੇਂ ਲੱਗੀ, ਇਹਦੇ ਬਾਰੇ ਤੁਸੀਂ ਕਮੈਂਟ ਬਾਕਸ ਵਿੱਚ ਆਪਣੇ ਰਾਏ ਵੀ ਦੇ ਸਕਦੇ ਹੋ। ਵੀਡੀਓ ਨੂੰ ਲਾਈਕ ਕਰਨਾ, ਅੱਗੇ ਸ਼ੇਅਰ ਕਰਨਾ ਨਾ ਭੁੱਲਣਾ।